ਸਮਰਾਲਾ ਦੇ ਨਾਲ ਲੱਗਦੇ ਪਿੰਡ ਵਿੱਚ ਅਜਿਹਾ ਮਾਮਲਾ ਸਾਹਮਣੇ ਆਇਆ ਕਿ ਜਿੱਥੇ ਜੋੜਾ ਦਿਨ ਰਾਤ ਨਸ਼ੇ ਦੇ ਵਿੱਚ ਰਹਿੰਦਾ ਹੈ, ਜਿਸ ਕਰਕੇ ਉਹਨਾਂ ਦੀ ਚਾਰ ਸਾਲਾਂ ਦੀ ਬੱਚੀ ਘਰ ਦੇ ਵਿੱਚ ਰੁੱਲ ਰਹੀ ਸੀ। ਪੰਜਾਬ ਸਰਕਾਰ ਦੇ ਵੱਲੋਂ ਸੂਬੇ ਅੰਦਰ ਨਸ਼ਿਆਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਲੋਕਾਂ ਨੇ ਬੱਚੇ ਦੇ ਭਵਿੱਖ ਲਈ ਪੁਲਿਸ ਨੂੰ ਜਾਣਕਾਰੀ ਦਿੱਤੀ। ਪੁਲਿਸ ਨੇ ਬੱਚੀ ਰਿਸ਼ਤੇਦਾਰਾਂ ਦੇ ਹਵਾਲੇ ਕਰਕੇ ਜੋੜੇ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਵਾਇਆ। ਜਦੋਂ ਜੋੜਾ ਤੰਦਰੁਸਤ ਹੋ ਕੇ ਘਰ ਪਰਤੇਗਾ ਤਾਂ ਬੱਚੀ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਵੇਗਾ। ਸੂਚਨਾ ਦੇ ਆਧਾਰ ਤੇ ਸਮਰਾਲਾ ਪੁਲਿਸ ਟੀਮ ਨੇ ਜੋੜੇ ਦੇ ਘਰ ਪੁੱਜ ਕੇ ਜਦੋਂ ਹਾਲਾਤ ਦੇਖੇ ਤਾਂ ਪੁਲਿਸ ਮੁਲਾਜ਼ਮ ਵੀ ਹੈਰਾਨ ਰਹਿ ਗਏ ਕਿ ਜੋੜਾ ਨਸ਼ੇ ਦੇ ਵਿੱਚ ਹੈ ਤੇ ਬੇਟੀ ਦੀ ਸਾਂਭ ਸੰਭਾਲ ਦੇ ਲਈ ਘਰ ਵਿੱਚ ਕੋਈ ਵੀ ਮੌਜੂਦ ਨਹੀਂ ਸੀ।
ਪਹਿਲਾਂ ਸਭ ਤੋਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਸਰ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ, ਸਾਡੇ ਐਸ ਐਸ ਪੀ ਸਾਹਿਬ ਦੇ ਮਾਨਯੋਗ ਸ੍ਰੀ ਜੋਤੀ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਸਾਡੇ ਡੀ ਐਸ ਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਅਸੀਂ ਸੈਮੀਨਾਰ ਪਿੰਡ ਪਿੰਡ ਜਾ ਕੇ ਪਿੰਡ ਵਾਸੀਆਂ ਨੂੰ ਜਾਗਰੂਕ ਕਰ ਰਹੇ ਹਾਂ, ਅਤੇ ਉਹਦੇ ਨਤੀਜਾ ਤਹਿਤ ਸਾਨੂੰ ਕੱਲ੍ਹ ਇੱਕ ਪਿੰਡ ਉਟਾਲਾ ਤੋਂ ਪਤਵੰਤੇ ਸੱਜਣਾਂ ਨੇ ਸਹਿਯੋਗ ਕੀਤਾ ਕਿ ਇੱਥੇ ਇੱਕ ਮੀਆਂ ਬੀਵੀ ਨਸ਼ਾ ਕਰਨ ਦੇ ਆਦੀ ਨੇ, ਨਸ਼ਾ ਦੇ ਵਿੱਚ ਨੇ। ਤਾਂ ਤੁਰੰਤ ਅਸੀਂ ਐਕਸ਼ਨ ਕਰਦੇ ਹੋਏ ਜਿੱਥੇ ਸਾਡੇ ਮੁਲਾਜ਼ਮ ਪਹੁੰਚੇ ਪਿੰਡ ਉਟਾਲਾ, ਤਾਂ ਉਹਦਾ ਨਾਂ ਪਤਾ ਪੁੱਛਿਆ, ਰਵਿੰਦਰ ਸਿੰਘ, ਇਹ ਪਿੰਡ ਇੱਥੋਂ ਮਰੌਲੀ ਥਾਣਾ ਕੁਰਾਲੀ ਦਾ ਰਹਿਣ ਵਾਲਾ। ਇਹਦੀ ਵਾਈਫ ਪ੍ਰੀਤੀ, ਨਸ਼ਾ ਕੀਤਾ ਸਾਨੂੰ ਜਾਪਿਆ। ਅਸੀਂ ਤੁਰੰਤ ਇਹਨਾਂ ਨੂੰ ਲਿਆ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਅਤੇ ਅੱਜ ਡੋਪ ਟੈਸਟ ਵੀ ਕਰਾਇਆ, ਦੋ ਹੀ ਪੋਜ਼ੀਟਿਵ ਆਏ ਨੇ। ਇਹ ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਸਿਵਲ ਹਸਪਤਾਲ ਸਮਰਾਲਾ ਵਿਖੇ ਇਲਾਜ ਅਧੀਨ ਦਾਖਲ ਕਰਾ ਦਿੱਤਾ ਹੈ ਅਤੇ ਅੱਗੇ ਅੱਗੇ ਅਸੀਂ ਅਸੀਂ ਹੁਣ ਇਹਨਾਂ ਦੀ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
ਕਿੰਨੀ ਕੁ ਉਮਰ ਦੇ ਨੇ ਇਹ ਤੇ ਇਹਨਾਂ ਦੇ ਬੱਚਾ ਵੀ ਹੈ ਕੋਈ?
ਜੀ, ਇਹਨਾਂ ਦੇ ਰਵਿੰਦਰ ਸਿੰਘ ਦੇ ਅਤੇ ਜਿਹੜੀ ਇਹਦੀ ਮਿਸਿਜ ਆ ਪ੍ਰੀਤੀ, ਇਹਦੇ ਇੱਕ ਬੱਚੀ ਆ ਜੀ ਜਿਸ ਦੀ ਉਮਰ ਚਾਰ ਸਾਲ ਆ ਜੀ।
ਤੇ ਉਹ ਫਿਲਹਾਲ ਕਿੱਥੇ ਹੈ ਜਿਹੜੀ ਬੱਚੀ ਹੈ?
ਜ਼ਿੰਮੇਵਾਰ ਬੰਦਾ ਜੀ ਇੱਕ ਸਾਬਕਾ ਸਰਪੰਚ ਪਿੰਡ ਹਰ ਆਪਣੇ ਚਹਿਲਾਂ ਦਾ ਹਰਪਾਲ ਸਿੰਘ, ਅਤੇ ਇਹਨਾਂ ਦੇ ਜਾਣ ਪਛਾਣ ਵਾਲੇ ਨੇ ਰਵਿੰਦਰ ਸਿੰਘ ਦੇ। ਅਸੀਂ ਉਹਨਾਂ ਦੀ ਨਿਗਰਾਨੀ ਹੇਠ ਮਤਲਬ ਬੱਚੀ ਰੱਖੀ ਹੋਈ ਹੈ ਜੀ।
ਮੁਲਾਜ਼ਮ ਦੀ ਵੀ ਕੋਈ ਡਿਊਟੀ ਲਗਾਈ ਹੋਈ ਹੈ ਇੱਥੇ?
ਉੱਥੇ ਹਾਂਜੀ, ਅਸੀਂ ਕਾਂਸਟੇਬਲ, ਲੇਡੀ ਕਾਂਸਟੇਬਲ ਬਕਾਇਦਾ ਪ੍ਰੋਵਾਈਡ ਕਰੀ ਆ, ਉੱਥੇ ਡਿਊਟੀ ਲਗਾਈ ਆ ਜੀ, ਇਹਨਾਂ ਦੀ ਹੈਲਪ ਕਰ ਸਕੇ।
ਕੰਮ ਕੀ ਕਰਦੇ ਨੇ, ਕੁਝ ਪਤਾ ਲੱਗਿਆ ਜੀ?
ਜੀ, ਜਿਹੜਾ ਰਵਿੰਦਰ ਸਿੰਘ ਆ, ਪਿਛੋਕੜ ਇਹ ਮਕੈਨਿਕ ਸੀ ਜੀ ਅਤੇ ਪ੍ਰਾਪਰਟੀ ਡੀਲਰੀ ਦਾ ਵੀ ਕੰਮ ਕਰਦਾ ਜੀ। ਜਿਹੜੀ ਇਹਦੀ ਵਾਈਫ ਆ, ਉਹ ਹਾਊਸ ਵਾਈਫ ਆ ਜੀ।
ਇਹ ਖਾਣ ਦੇ ਹੀ ਆਦੀ ਸੀਗੇ ਜਾਂ ਵੇਚਣ ਦੇ?
ਫਿਲਹਾਲ ਤਾਂ ਸਰ ਫਿਲਹਾਲ ਤਾਂ ਇਹ ਨਸ਼ੇ ਦੀ ਗ੍ਰਿਫਤ 'ਚ ਨੇ, ਨਸ਼ਾ ਕਰਨ ਦੇ ਆਦੀ ਨੇ। ਅੱਗੇ ਜੋ ਜੋ ਖੁਲਾਸੇ ਹੋਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ।